ਚੋਣਾਂ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਅਜੇ ਹੋਣੀਆਂ ਨੇ। ਅਕਸਰ ਚਰਚਾ ਕਰਦੇ ਹੋ ਕਿ ਇੱਕ ਦੋ ਹੋਰ ਵੀ ਚੋਣਾਂ ਤਿਆਰ ਹੁੰਦੀਆਂ ਨਜ਼ਰ ਆ ਰਹੀਆਂ ਨੇ ਜ਼ਿਮਨੀ, ਤੇ ਇਸ ਤੋਂ ਇਲਾਵਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਵੀ ਅਜੇ ਪੈਂਡਿੰਗ ਨੇ।
ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਇਹ ਬਹੁਤ ਵੱਡੀ ਬਿਮਾਰੀ ਹੈ। ਪੰਜਾਬੀ ਦਾ ਇੱਕ ਸ਼ਬਦ ਆ ਕਿ ਉੱਠਦਾ ਬੁੱਲ ਕਦੋਂ ਡਿੱਗੇਗਾ। ਲੋਕਾਂ ਨੂੰ ਇਸ ਕੰਮ 'ਚ ਉਲਝਾ ਕੇ ਰੱਖਦੇ ਆ ਕਿ ਜੇ ਸਾਰੀਆਂ ਹੀ ਅਹੁਦੇਦਾਰੀਆਂ ਸਾਰਾ ਕੁਝ ਪਹਿਲੇ ਦਿਨ ਹੀ ਵੰਡਤਾ, ਫਿਰ ਸਾਡੇ ਵੱਲ ਇਹਨਾਂ ਨੇ ਆਉਣਾ ਨਹੀਂ। ਚੰਗਾ ਹੁੰਦਾ ਇਹ ਪੰਚਾਇਤਾਂ ਦੇ ਨਾਲ ਹੋ ਜਾਂਦੀਆਂ ਤਾਂ ਸੌਖੀਆਂ ਰਹਿੰਦੀਆਂ ਸੀ, ਕਿੱਥੇ ਦੁਬਾਰਾ ਖਰਚਾ ਹੋਏਗਾ।
ਚੋਣਾਂ ਦੀ ਗੱਲ ਕਰੀਏ, ਚੋਣਾਂ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਅਜੇ ਹੋਣੀਆਂ ਨੇ। ਇੱਕ ਤਾਂ ਪੰਚੀ ਸਰਪੰਚੀ ਵਾਲੀਆਂ ਜਿਹੜੀਆਂ ਚੋਣਾਂ ਨੇ, ਜਿੱਥੇ ਜਿੱਥੇ ਰਹਿ ਗਈਆਂ ਸੀ ਜਾਂ ਜਿੱਥੇ ਇੱਕ ਤਰ੍ਹਾਂ ਨਾਲ ਜ਼ਿਮਨੀ ਚੋਣਾਂ ਨੇ, ਉਹ ਹੋ ਰਹੀਆਂ ਨੇ। ਦੂਜੇ ਪਾਸੇ ਇੱਕ ਜ਼ਿਮਨੀ ਚੋਣ ਆ ਜਿਹੜੀ ਉਹ ਤਰਨ ਤਾਰਨ ਵਾਲੀ ਵੀ ਤਿਆਰੀ ਹੈ, ਜਿੱਦਾਂ ਤੁਸੀਂ ਅਕਸਰ ਚਰਚਾ ਕਰਦੇ ਹੋ ਕਿ ਇੱਕ ਦੋ ਹੋਰ ਵੀ ਚੋਣਾਂ ਤਿਆਰ ਹੁੰਦੀਆਂ ਨਜ਼ਰ ਆ ਰਹੀਆਂ ਨੇ ਜ਼ਿਮਨੀ। ਤੇ ਇਸ ਤੋਂ ਇਲਾਵਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਵੀ ਅਜੇ ਪੈਂਡਿੰਗ ਨੇ, ਜਿਨ੍ਹਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਇਹ ਚੋਣਾਂ ਜਲਦ ਕਰਵਾਈਆਂ ਜਾਣਗੀਆਂ, ਇਹਨਾਂ ਦਾ ਐਲਾਨ ਅਸੀਂ ਛੇਤੀ ਕਰ ਦੇਣਾ ਹੈ।
ਧਰਮਿੰਦਰ, ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਇਹ ਬਹੁਤ ਵੱਡੀ ਬਿਮਾਰੀ ਹੈ ਕਿ ਉਹ ਪੰਜਾਬੀ ਦਾ ਇੱਕ ਸ਼ਬਦ ਆ ਕਿ ਉੱਠਦਾ ਬੁੱਲ ਕਦੋਂ ਡਿੱਗੇਗਾ।
ਹੂੰ
ਇਹ ਲੋਕਾਂ ਨੂੰ ਇਸ ਕੰਮ 'ਚ ਉਲਝਾ ਕੇ ਰੱਖਦੇ ਆ ਕਿ ਜੇ ਸਾਰੀਆਂ ਹੀ ਅਹੁਦੇਦਾਰੀਆਂ ਸਾਰਾ ਕੁਝ ਪਹਿਲੇ ਦਿਨ ਹੀ ਵੰਡਤਾ, ਫਿਰ ਸਾਡੇ ਵੱਲ ਇਹਨਾਂ ਨੇ ਆਉਣਾ ਨਹੀਂ, ਵੇਖਦੇ ਰਹਿ ਜਾਣਗੇ।
ਹੂੰ
ਸੋ ਜਿਹੜੀਆਂ ਪਹਿਲਾਂ ਹੋਣੀਆਂ ਚਾਹੀਦੀਆਂ ਸੀ, ਬਲਕਿ ਚੰਗਾ ਹੁੰਦਾ ਇਹ ਪੰਚਾਇਤਾਂ ਦੇ ਨਾਲ ਹੋ ਜਾਂਦੀਆਂ ਤਾਂ ਸੌਖੀਆਂ ਰਹਿੰਦੀਆਂ ਸੀ,
ਹੂੰ
ਕਿੱਥੇ ਦੁਬਾਰਾ ਖਰਚਾ ਹੋਏਗਾ। ਉਦੋਂ ਤਾਂ ਵੱਧ ਤੋਂ ਵੱਧ ਇੱਕ ਮਸ਼ੀਨ ਹੋਰ ਨਾਲ ਟਿਕ ਜਾਂਦੀ।
ਹੂੰ
ਸੋ ਪਤਾ ਨਹੀਂ ਇਹ ਸਿਆਸਤਦਾਨ ਕੀ ਕੀ ਸੋਚਦੇ ਨੇ, ਕਿੱਧਰ ਨੂੰ ਲੈ ਕੇ ਜਾਂਦੇ ਨੇ, ਕੀ ਕਰਦੇ ਨੇ, ਕੀ ਇਹਨਾਂ ਦਾ ਮਕਸਦ ਹੈ। ਸੋ ਉਹ ਚੋਣਾਂ ਹੁਣ ਦੇਖੋ, ਇੱਕ ਕਿਸਮ ਦੇ ਨਾਲ ਸਾਲ ਤਾਂ ਡੇਢ ਰਹਿ ਗਿਆ। ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਤਾਂ ਪਟਾਕੇ ਵੱਜ ਜਾਣੇ ਆ। ਜਿਹੜੀ ਕਿਸੇ ਦੀ ਸੰਭਾਵਨਾ ਬਣ ਗਈ ਨਵੇਂ ਦੀ, ਸਨੇ ਅਫਸਰ, ਸਨੇ ਲੋਕ, ਉਹਨਾਂ ਦਾ ਰੁਝਾਨ ਉਸ ਪਾਸੇ ਵੱਲ ਨੂੰ ਹੋ ਜਾਂਦਾ।
ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।